ਆਹ ਹਵੇਲੀ 'ਚ ਜਿਹੜੀ 'ਚ ਆਪਾਂ ਜਾਣਾ, ਇਹ ਹਵੇਲੀ ਤਕਰੀਬਨ 1857 ਵੇਲੇ ਦੀ ਬਣੀ ਹੋਈ ਹੈ ਤੇ ਲਾਗੇ ਤਾਗੇ ਦੇ 25 ਪਿੰਡਾਂ ਦੀ ਜ਼ਮੀਨ ਬਾਪੂ ਜੀ ਹੁਣਾਂ ਕੋਲੇ ਗਹਿਣੇ ਸੀ, ਜਿਨ੍ਹਾਂ ਦੀ ਇਹ ਹਵੇਲੀ ਆ, ਅੱਜ ਵੀ ਇੱਥੇ ਮੌਜੂਦ ਆ। ਹੋਰ ਵੀ ਅੰਦਰ ਬਹੁਤ ਪੁਰਾਣਾ ਚੀਜ਼ਾਂ ਮੌਜੂਦ ਆ ਇਹਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੀਆਂ, ਗੁਰੂ ਨਾਨਕ ਦੇਵ ਜੀ ਦੀਆਂ, ਭਾਈ ਬਾਲਾ ਮਰਦਾਨਾ ਦੀਆਂ ਮੀਨਾਕਾਰੀ ਦੇ ਨਾਲ ਤਸਵੀਰਾਂ ਬਣਾਈਆਂ ਗਈਆਂ ਨੇ ਤੇ ਖੂਹੀ ਵੀ ਇੱਥੇ ਇੱਕ ਮੌਜੂਦ ਆ, ਇਹ ਵੀ ਉਸੇ ਵੇਲੇ ਦੀ ਆ, 1857 ਵੇਲੇ ਦੀ। ਤੇ ਇਹਦਾ ਉੱਪਰ ਵਾਲਾ ਜਿਹੜਾ ਆ ਗੋਲ ਜਿਹਨੂੰ ਮੌਣ ਕਹਿੰਦੇ ਆ, ਇਹ ਹਜੇ ਵੀ ਘੁੰਮਦੀ ਆ ਉਵੇਂ, ਜੰਗਾਲ ਨਾਲ ਖਰਾਬ ਨਹੀਂ ਹੋਈ। ਇਹਦਾ ਗੇਟ ਇੰਨਾ ਜ਼ਿਆਦਾ ਮਜ਼ਬੂਤ ਆ ਕਿ ਹਾਥੀਆਂ ਨਾਲ ਵੀ ਹਮਲਾ ਕਰਨ ਤੇ ਇਹ ਨਹੀਂ ਢਹਿ ਸਕਦਾ। ਤੇ ਪੂਰੀ ਵੀਡੀਓ ਆਪਾਂ ਪਾਵਾਂਗੇ, ਪੂਰਾ ਫੁੱਲ ਵਲੌਗ ਆਪਾਂ ਪਾ ਦੇਣਾ ਹੋਰ ਇੱਕ ਅੱਧੇ ਦਿਨ ਤੱਕ ਹੀ। ਤੁਸੀਂ ਪੇਜ ਨੂੰ ਫੋਲੋ ਕਰਕੇ ਰੱਖ ਲਓ ਤਾਂ ਕਿ ਤੁਹਾਡੇ ਤੱਕ ਵੀਡੀਓ ਪਹੁੰਚਦੀ ਹੋ ਜੇ। ਤੇ ਬਹੁਤ ਜ਼ਿਆਦੀ ਪੁਰਾਣੀ ਆ, ਤਕਰੀਬਨ 1857 ਵੇਲੇ ਦੀ ਆ। ਤੇ ਕਲਾਕ੍ਰਿਤੀਆਂ ਅੰਦਰ ਜਿਹੜੀਆਂ ਬਣੀਆਂ ਉਹ ਵੀ ਦਿਖਾਵਾਂਗੇ ਫੁੱਲ ਵੀਡੀਓ ਦੇ ਵਿੱਚ ਸਾਰਾ, ਤੁਸੀਂ ਫੋਲੋ ਕਰ ਲਿਓ ਪੇਜ ਨੂੰ।